ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਬੈੜਾਂ ਦਿਖਾਵਾਂਗੇ, ਘਰੇਲੂ ਬੈੜਾਂ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਸਿਮਰਾ ਦਲੀ ਵਾਲਾ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ, ਬਰਨਾਲਾ ਸ਼ਹਿਰ ਦੇ ਨਾਲ ਟੋਲ ਪਲਾਜ਼ੇ ਕੋਲੇ ਪਿੰਡ ਆ ਗਿਆ ਉਗੋਕੇ।
ਹਾਂ, ਉਗੋਕੇ ਪਿੰਡ ਵੀਰੇ।
ਠੀਕ ਆ, ਮੋਬਾਈਲ ਨੰਬਰ ਆਪਣਾ?
ਤਿਰਾਸੀ ਛੇ ਸੌ ਚਾਰ ਵੀਰੇ, ਚਾਲੀ ਛੇ ਸੌ ਪੰਜਾਹ।
ਤਿਰਾਸੀ ਛੇ ਸੌ ਚਾਰ ਚਾਲੀ ਛੇ ਸੌ ਪੰਜਾਹ।
ਸੌ ਚਾਰ ਚਾਲੀ ਛੇ ਸੌ ਪੰਜਾਹ ਵੀਰੇ। ਹਾਂ ਵੀਰੇ।
ਆਪਾਂ ਜਿਵੇਂ ਦੇਖਦੇ ਪਏ ਤੇਰੇ ਬਾਰਾਂ ਤਰ੍ਹਾਂ ਨਾਲ ਘਰੇ ਰੱਖੇ ਵੇ ਹੋਰ ਤੇ ਘਰੇਲੂ ਦੁੱਧ ਪਾਉਣ ਦਾ ਕੰਮ ਹੀ ਕਰਦੇ ਆਪਾਂ ਨਾ।
ਹਾਂ, ਦੁੱਧ ਪਾਉਣ ਦਾ ਕੰਮ ਹੀ ਹੈ ਵੀਰੇ।
ਠੀਕ ਹੈ ਜੀ, ਆਪਾਂ ਦੋ ਬੈੜਾਂ ਸੇਲ ਕੀਤੀ ਹੈਗੀ।
ਦੋ ਵੜਾ ਸਿਰ ਕੀਤੀਆਂ।
ਜਿਹੜੀ ਇਹ ਬੈੜ ਆਪਾਂ ਦੇਖਦੇ ਪਏ ਆ, ਕਿਹੜਾ ਸੂਆ ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰੇ ਤੀਜਾ ਕਸੂਆ ਬੈੜ ਸੂਈ ਵੀ ਆ, ਵੀਹ ਕੁ ਦਿਨ ਹੋ ਗਏ, ਇਹਦਾ ਬੱਚਾ ਮਰ ਗਿਆ ਵੀਰੇ। ਮਗਰ ਸੀ ਬੱਸਾ, ਠੰਡ ਕੋ ਜ਼ਿਆਦਾ ਪੈਣ ਕਾਰਨ ਬੱਚਾ ਮਰ ਗਿਆ ਵੀਰੇ। ਠੀਕ ਆ, ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ ਵੀਰੇ ਇਸ ਵਕਤ, ਚੋ ਕੇ ਬੰਦਾ ਲਿਜਾ ਸਕਦਾ ਕਦੋਂ ਮਰਜ਼ੀ ਆ ਵੀਰੇ।
ਠੀਕ ਹੈ, ਸੂਈ ਸੂਈ ਨੂੰ ਟਾਈਮ ਕਿੰਨਾ ਹੋ ਗਿਆ?
ਵੀਹ ਕੁ ਦਿਨ ਹੋਇਆ ਵੀਰੇ।
ਠੀਕ ਹੈ, ਬੱਚਾ ਇਹਦਾ ਮਰ ਗਿਆ।
ਹਾਂ, ਤਸੱਲੀ ਵਾਲੀ ਬੱਚਾ ਮਰ ਗਿਆ ਵੀਰੇ।
ਆਪਣੇ ਘਰੇ ਆਪਦੀ ਸੂਈ ਵੀ ਹੈ ਨਾ, ਜੇਰ ਚ ਰੋਕਿਆ।
ਆਪਦੇ ਸੂਈ ਵੀ ਆ ਵੀਰੇ, ਜੇਰ ਜੂ ਜਮਾ ਓਕੇ ਵੀਰੇ।
ਠੀਕ
ਫਾਸਟ ਕਲਾਸ ਧਾਰ ਆ ਵੀਰੇ, ਦੋ ਮਿੰਟਾਂ ਦੀ ਚਵਾਈ ਲੱਗਦੀ ਆ ਸਿਰਫ।
ਠੀਕ ਹੈ
ਮੈਂ ਹੱਥੀ ਚੋਣਾ ਵੀਰੇ, ਕੋਈ ਮਸ਼ੀਨ ਦਾ ਕੰਮ ਨਹੀਂ ਆਪਣੇ ਕੋਲੇ, ਹੱਥੀ ਚੋਣਾ, ਕੋਲੇ ਖੜ ਜਾ, ਤਿੰਨ ਕੁ ਮਿੰਟਾਂ 'ਚ ਧਾਰੇ ਦੀ ਮੈਂ ਚੋ ਦਿੰਦਾ ਵੀਰੇ।
ਠੀਕ ਹੈ।
ਸੋਲਾਂ ਸਤਾਰਾਂ।
ਅੱਠ ਲੀਟਰ ਦੁੱਧ ਆਪਾਂ ਮਿਣ ਕੇ ਦੇ ਦਾਂਗੇ ਇੱਕ ਟਾਈਮ ਦਾ।
ਬਿਲਕੁਲ ਬਿਲਕੁਲ ਵੀਰੇ, ਇੱਕ ਟਾਈਮ ਦੀ ਦਾ ਵੀਰੇ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਵੀਰੇ ਦੇ ਮੁੱਲ ਇਹਦਾ ਸੱਠ ਹਜ਼ਾਰ ਰੁਪਇਆ ਕਰਦੇ, ਦੇ ਲੈਣ ਪਚਵੰਜਾ ਹਜ਼ਾਰ ਦੀ ਦੇਣੂ ਹੀ ਆ ਵੀਰੇ ਆਪਾਂ, ਹਾਂ ਨਾ ਹੀ ਆ ਬਸ।
ਮਾੜਾ ਮੋਟਾ ਛੋਟ ਛੱਪਾ ਕਰ ਦਾਂਗੇ।
ਬਸ ਵੀਰੇ, ਇਹਦੇ ਚੋਂ ਮਾਣ ਤਾਣ ਮਾੜਾ ਮੋਟਾ ਹੋ ਸਕਦਾ।
ਤੇ ਚਵਾਈ ਚ ਵੀ ਇੱਕ ਨੰਬਰ ਆ ਜਾਵਾਂ।
ਜਮਾ ਇੱਕ ਨੰਬਰ ਵੀਰੇ, ਇਹੋ ਜਿਹੀ ਤਾਂ ਚਵਾਈ ਲੱਖ ਵਾਲੀ ਦੀ ਵੀ ਨਹੀਂ ਲੱਗੀ ਹੋਣੀ।
ਠੀਕ ਹੈ, ਧੋਰੀ ਬਾਹਰ ਨੂੰ ਉਹਨੂੰ। ਸੋ ਵੀਰੇ ਸੱਠ ਹਜ਼ਾਰ ਰੁਪਏ ਕੀਮਤ ਆ, ਪਚਵੰਜਾ ਹਜ਼ਾਰ ਦੀ ਵੀਰ ਕਹਿੰਦਾ ਬੈਠ ਦੇਵਾਂਗੇ। ਤੀਸਰਾ ਸੂਆ ਸੂਈ ਵੀ ਆ ਤੇ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਨੈਟ ਹਾਜ਼ਰ ਆ। ਟਾਈਮ ਤੋਂ ਟਾਈਮ ਕਹਿੰਦਾ ਭਾਵੇਂ ਚੋਲਿਓ ਦੀ ਤਸੱਲੀ ਕਰ ਲਿਓ। ਤੇ ਚਵਾਈ ਚ ਵੀ ਵੀਰ ਦੱਸਦਾ ਵੀ ਕੋ ਓਕੇ ਆ, ਜਮਾ ਹੱਥੀ ਚਵਾਈ ਕਰਦਾ, ਕੋਈ ਫਲਟ ਨਹੀਂ ਉਨੀ ਕੀ ਵੀ। ਸੋ ਬਾਕੀ ਮੂੰਹ ਮੱਥਾ ਦੇਖੋ, ਜਿੰਦ ਜਾਨ ਵਗੈਰਾ ਪੂਰੀ ਫੁੱਲ ਆ। ਸੋ ਸ਼ਾਮ ਦਾ ਟਾਈਮ ਹੈ ਇਸ ਵਕਤ, ਚਵਾਈ ਇਹਦੀ ਹੋਣੀ ਆ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਬਾਕੀ ਹਵਾਨੇ ਤੇ ਨਾਲ।
ਹਜੇ ਤਿੰਨ ਕੁ ਘੰਟੇ ਪਏ ਚਵਾਈ ਦੇ ਵੀਰੇ ਇਹਦੇ।
ਠੀਕ ਹੈ, ਸੋ ਆ ਦੇਖੋ ਨਾਲਾਂ ਨੂੜਾਂ ਚੰਗੀਆਂ ਦਿਖਾਈ ਦਿੰਦੀਆਂ।
ਹਾਂ,
ਤੇ ਦੁੱਧ ਵੀਰੇ ਸਾਫ਼ ਹੋ ਚਿੱਟਾ ਜਮਾ ਇਹਦਾ।
ਜਮਾ ਐਨ ਸਾਫ ਆ ਵੀਰੇ, ਓਕੇ ਦੀ ਰਿਪੋਰਟ ਆ ਜਮਾ।
ਠੀਕ ਹੈ, ਤੇ ਅੱਗੇ ਦੂਜੇ ਨੰਬਰ ਜਿਹੜੀ ਇਹ ਕ੍ਰਾਸ ਬੈਡ ਦੇਖੀ ਜਾਂਦੇ ਆ।
ਇਹ ਵੀਰੇ ਅੱਠ ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
ਠੀਕ ਹੈ
ਠੀਕ ਆ, ਇਹ ਵੀਰੇ ਦੋ ਢਾਈ ਮਹੀਨੇ ਦੀ ਸੂਈ ਵੀ ਆ, ਚਾਲੀ ਕੁ ਦਿਨ ਹੋਇਆ ਟੀਕਾ ਭਰਾਏ ਨੂੰ ਵੀਰੇ।
ਠੀਕ ਹੈ, ਗੱਭਣ ਕਨਫਰਮ ਨਹੀਂ ਹੈ।
ਗੱਭਣ ਆਪਾਂ ਬਾਈ ਪੱਕਾ ਨਹੀਂ ਕਹਿੰਦੇ ਅਗਲੇ ਨੂੰ, ਠੀਕ ਆ, ਨਾ ਕੋਈ ਚੈੱਕ ਕਰਾਉਣ ਦੀ ਲੋੜ ਆ ਵੀਰੇ, ਆਪਾਂ ਤਾਂ ਖਾਲੀ ਮੰਨ ਕੇ ਹੀ ਦੇਵਾਂਗੇ।
ਠੀਕ ਹੈ, ਨਾ ਕੋਈ ਚੈੱਕ ਕਰਾਉਣ ਦੀ ਲੋੜ ਹੈ ਹਨਾ,
ਠੀਕ ਆ ਵੀਰੇ।
ਉਹ ਪਰ ਦੇਣਾ ਆਪਾਂ ਸਹੀ ਦੱਸ ਦਾਂਗੇ ਬੰਦੇ ਨੂੰ।
ਹਾਂ, ਬਸ ਚਾਲੀ ਕੁ ਦਿਨ ਹੋਇਆ ਵੀਰੇ, ਆਪਾਂ ਖਾਲੀ ਮੰਨ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ, ਦੁੱਧ ਅੱਠ ਲੀਟਰ ਨਿਬੜ ਜੂਗਾ, ਥਣ ਚਾਰੇ ਓਕੇ ਆ ਜਮਾ।
ਠੀਕ ਦੋ ਹਾਂ, ਅੱਠ ਕਿਲੋ ਵੀਰੇ ਤਿਆਰ ਆ ਜਮਾ, ਜਮਾ ਓਕੇ ਆ ਵੀਰੇ, ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਠੀਕ ਹੈ, ਤੇ ਰੇਟ ਇਹਦਾ ਕੀ ਹੋਊਗਾ?
ਰੇਟ ਵੀਰੇ ਇਹਦਾ ਦੇਣ ਲੈਣ ਵੀਹ ਹਜ਼ਾਰ ਰੁਪਏ ਵੀਰੇ, ਬਹੁਤ ਮਾੜਾ ਮੋਟਾ ਸੂਟ ਸੱਪਾ ਕਰ ਦਾਂਗੇ ਵੀਰੇ।
ਨਰਮ ਹੋ ਜੂ ਅੰਦਰ ਮਾੜੀ ਮੋਟੀ।
ਲੈ ਦੇ
ਸੋ ਵੀਰੋ ਧਾਰਾ ਦੇਖ ਸਕਦੇ ਹੋ, ਧਾਰਾ ਵੀਰ ਕਹਿੰਦਾ ਆਪਾਂ ਮਾਰ ਕੇ ਦਿਖਾ ਦਿੰਦੇ ਆ।
ਗੰਨੇ ਵਾਂਗੂ ਵਰਦੀਆਂ ਯਾਰ, ਥਣਾ ਥੱਪਾਂ ਦੀ ਆਪਣੀ ਗਾਰੰਟੀ ਹੈ ਵੀਰੇ,
ਸੋ ਕੋਈ ਭੂਲ ਸਾਰਾ ਨਹੀਂ, ਚਾਰੇ ਥਣ ਓਕੇ ਆ ਜਮਾ ਹਨਾ। ਤੇ ਬਾਕੀ ਮੇਰੇ ਹਿਸਾਬ ਨਾਲ ਕੋਈ ਨਿਆਣਾ ਵਗੈਰਾ ਪਾਉਣ ਦੀ ਜ਼ਰੂਰਤ ਵੀ ਨਹੀਂ।
ਜਮਾ ਓਕੇ ਵੀਰੇ, ਜਮਾ ਵੀਰੇ। ਨਿਆਣਾ ਤਾਂ ਜਮਾ ਹੀ ਨਹੀਂ ਪਾਉਣਾ ਇਹਦੇ, ਹੋਰ ਦੱਸ, ਖੁੱਲੇ ਖਾਤੇ ਮਿਲਦੀ ਆ।
ਠੀਕ ਹੈ, ਸੂਆ ਹੋਤੀ ਜਗ ਲਗਭਗ ਸੂਈ ਵੀ।
ਹਾਂ, ਤੀਜਾ ਚੌਥਾ ਹੈਗੀ ਆ ਵੀਰੇ।
ਠੀਕ ਹੈ, ਤੇ ਅੱਗੇ ਦੋ ਆਪਣੇ ਕੋਲੇ ਇਹ ਕਤੂਰੇ ਕਿਹੜੀ ਨਸਲ ਦੇ ਵੀਰੇ ਇਹ?
ਹਾਂ, ਇਹ ਪਪੇਰੀਅਨ ਨਸਲ ਦੇ ਦੋ ਬੱਚੇ ਆ ਵੀਰੇ ਆਪਣੇ ਕੋਲੇ।
ਠੀਕ ਹੈ, ਮੇਲ ਹੈ ਫੀਮੇਲ ਹੈ?
ਹਾਂ, ਇੱਕ ਮੇਲ ਆ ਵੀਰੇ, ਇੱਕ ਫੀਮੇਲ ਆ।
ਠੀਕ ਹੈ, ਇਹ ਕਿੰਨੇ ਕੁ ਦਿਨਾਂ ਦੇ ਵੀਰੇ?
ਇਹ ਵੀਰੇ ਮਹੀਨੇ ਦੇ ਹੋ ਗਏ।
ਠੀਕ ਹੈ, ਇਹਨਾਂ ਦੀ ਕੀ?
ਜੇ ਕੋਈ ਹੈਗਾ ਚਾਹਵਾਨ ਵੀਰ।
ਠੀਕ ਹੈ।
ਇਹ ਵੀਰੇ ਆਪਾਂ ਜੋੜੀ ਸੱਤ ਹਜ਼ਾਰ ਰੁਪਿਆ ਰੇਟ ਕਰਦੇ ਆ, ਚੱਲ ਜੇ ਕੋਈ ਜੋੜੀ ਇਕੱਠੀ ਲੈਣੀ ਆ ਤਾਂ ਪੰਜ ਚਾਰ ਸੌ ਰੁਪਿਆ ਲੈਸ ਕਰ ਦਾਂਗੇ ਆਪਾਂ।
ਠੀਕ ਹੈ, ਸੱਤ ਹਜ਼ਾਰ ਚੋਂ ਛੋਟ ਛੱਪਾ ਕਰਦਾ।
ਠੀਕ ਆ, ਹਾਂ ਘਰ ਦੇ ਬੱਚੇ ਆ ਵੀਰੇ ਆਪਣੇ, ਠੀਕ ਆ, ਦੋਨੇ ਹੀ ਆ, ਇੱਕ ਮੇਲ ਆ ਇੱਕ ਫੀਮੇਲ ਆ ਵੀਰੇ।
ਠੀਕ ਹੈ, ਤੇ ਨੰਬਰ ਬੋਲੀਏ ਆਪਣਾ।
ਆਪਣਾ ਵੀਰੇ ਨੰਬਰ ਤਿਰਾਸੀ ਛੇ ਸੌ ਚਾਰ ਚਾਲੀ ਛੇ ਸੌ ਪੰਜਾਹ ਵੀਰੇ, ਪਿੰਡ ਉੱਗੋ ਕੇ।
ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂ ਵੀਰੇ,
ਸੋ ਦੋ ਬਹਿੜਾ ਇਹ ਫੋਰ ਸੇਲ ਆ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ।
ਠੰਡੀ ਸੀਲ ਬਹੁਤ ਆ ਵੀਰੇ ਆ ਬੈਡ ਵੀ।
ਠੀਕ ਹੈ,
ਇਹ ਮਾੜਾ ਬੱਚਾ ਮਰਿਆ ਕਰਕੇ ਹੁਣ ਥੋੜਾ ਜਿਹਾ ਠੰਡ ਕਾਰਨ ਕਰਦੀ ਆ।
ਠੀਕ ਹੈ, ਨਿਆਣਾ ਪਾਉਣਾ ਪੈਂਦਾ,
ਇਹ ਨਿਆਣਾ ਹਾਂ ਵੀਰੇ ਲੈਂਦੀ, ਇਹਦੇ ਧਾਰਾਂ ਆਪੇ ਨਹੀਂ ਮਾਰ ਕੇ ਦਿਖਾ ਲੈ ਵੀਰੇ।
ਮਾਰਦੇ ਚੱਲ ਧਿਆਨ ਨਾਲ ਜੀ।
ਐ ਨਹੀਂ ਗੱਲ ਹੈਗੀ ਵੀਰੇ,
ਸੋ ਧਾਰਾ ਇਹਦੇ ਵੀ ਦੇਖ ਸਕਦੇ ਹੋ,
ਖੜ ਜਾ ਘੂਰੀ ਮਾੜੀ ਜੀ। ਦੇਖ ਵੀਰੇ ਗੰਨੇ ਵਾਂਗੂ ਵਰਦੀ, ਐ ਨਹੀਂ ਗੱਲ ਹੈਗੀ।
ਧਾਰਾ ਓਕੇ ਜਮਾ ਹਨਾ, ਮਾਰਦੇ ਮਾਰਦੇ।
ਹਾਂ ਕੱਖਾਂ ਕੁੱਖਾਂ ਦਾ ਕਰਕੇ ਕਰਦੀ ਆ ਮਾੜਾ ਮੋਟਾ। ਲੈ ਕੋਈ ਸਰਲਾ ਭੂਰ ਵੀਰੇ, ਜੇ ਕੋਈ ਚਵਾਈ ਚ ਨੁਕਸ ਹੋਇਆ ਤਾਂ ਆਪਣੀ ਵਾਪਸ ਕਰ ਦੇ ਅਗਲਾ, ਠੀਕ ਆ।
ਠੀਕ ਹੈ, ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ ਹੋ।
ਹਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।